ਸੁਖਬੀਰ ਸਿੰਘ ਬਾਦਲ ਤੇ ਹੋਏ ਹਮਲੇ ਦੀ ਅਕਾਲੀ ਦਲ ਦੀ ਕੋਰ ਕਮੇਟੀ ਨੇ ਕੀਤੀ ਨਿਖੇਧੀ। ਕਿਹਾ, ਇੱਕ ਵੱਡੀ ਸਾਜ਼ਿਸ਼ ਦੇ ਤਹਿਤ ਸੁਖਬੀਰ ਤੇ ਹੋਇਆ ਹਮਲਾ। ਹੁਣ ਤੱਕ ਦੀ ਜਾਂਚ ਨੂੰ ਕਰਦੇ ਹਾਂ ਰੱਦ, ਗਵਰਨਰ ਦੇ ਨਾਲ ਕਰਾਂਗੇ ਮੁਲਾਕਾਤ। ਸੁਖਬੀਰ ਸਿੰਘ ਬਾਦਲ ਨੇ ਚੌਥੇ ਦਿਨ ਧਾਰਮਿਕ ਸਜ਼ਾ ਕੀਤੀ ਪੂਰੀ। ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਪਹਿਰੇਦਾਰੀ ਦੀ ਨਿਭਾਈ ਸੇਵਾ, ਕੀਰਤਨ ਵੀ ਸੁਣਿਆ ਤੇ ਜੂਠੇ ਭਾਂਡੇ ਵੀ ਮਾਂਜੇ। ਸ਼ੰਭੂ ਬਾਰਡਰ ਤੇ ਟਕਰਾਅ ਤੋਂ ਬਾਅਦ ਕਿਸਾਨ ਲੀਡਰਾਂ ਦਾ ਐਲਾਨ, ਕੱਲ ਦਿੱਲੀ ਦੇ ਲਈ ਨਹੀਂ ਵਧੇਗਾ ਕਿਸਾਨਾਂ ਦਾ ਜੱਥਾ। ਪਰਸੋਂ 101 ਕਿਸਾਨਾਂ ਦਾ ਜੱਥਾ ਹੋਵੇਗਾ ਰਵਾਨਾ। ਕੱਲ ਤੱਕ ਗੱਲਬਾਤ ਦਾ ਇੰਤਜ਼ਾਰ ਕਰਨਗੇ ਕਿਸਾਨ। ਦਿੱਲੀ ਕੂਚ ਦੇ ਲਈ ਹਰਿਆਣਾ 'ਚ ਐਂਟਰ ਨਹੀਂ ਕਰ ਸਕੇ ਕਿਸਾਨ। ਸ਼ੰਭੂ ਬਾਰਡਰ ਤੇ ਹਰਿਆਣਾ ਪੁਲਿਸ ਦੇ ਨਾਲ ਹੋਇਆ ਟਕਰਾਅ। ਬੈਰੀਕੇਡ ਹਟਾਉਣ ਤੇ ਪੁਲਿਸ ਨੇ ਦਾਗੇ ਅਥਰੂ ਗੈਸ ਦੇ ਗੋਲੇ, ਕਈ ਕਿਸਾਨ ਹੋਏ ਜ਼ਖਮੀ। ਕਿਸਾਨਾਂ ਤੇ ਸੁੱਟੇ ਹੰਝੂ ਗੈਸ ਦੇ ਗੋਲਿਆਂ ਦੀ ਰਾਹੁਲ ਗਾਂਧੀ ਨੇ ਕੀਤੀ ਨਿਖੇਧੀ। ਕਿਹਾ, ਕਿਸਾਨਾਂ ਨੂੰ ਇਸ ਤਰ੍ਹਾਂ ਦਿੱਲੀ ਆਉਣ ਤੋਂ ਰੋਕਣਾ ਨਿਰਾਸ਼ਾਜਨਕ ਹੈ। ਸਰਕਾਰ ਕਿਸਾਨਾਂ ਦੀਆਂ ਮੁਸ਼ਕਲਾਂ ਤੇ ਮੰਗਾਂ ਨੂੰ ਗੰਭੀਰਤਾ ਦੇ ਨਾਲ ਸੁਣੇ। ਕਿਸਾਨਾਂ ਦੇ ਅੰਦੋਲਨ ਤੇ ਬੋਲੀ ਕੇਂਦਰ ਸਰਕਾਰ, ਗੱਲਬਾਤ ਦੇ ਦਰਵਾਜ਼ੇ ਹਮੇਸ਼ਾ ਖੁੱਲੇ। ਤਾਂ ਹਰਿਆਣਾ ਦੇ ਖੇਤੀਬਾੜੀ ਮੰਤਰੀ ਬੋਲੇ, ਅਸੀਂ ਦੇ ਰਹੇ ਹਾਂ ਸਭ ਤੋਂ ਵੱਧ ਐਮਐਸਪੀ, ਪੰਜਾਬ ਸਰਕਾਰ ਵੀ ਕਰੇ ਕਿਸਾਨਾਂ ਦੀ ਮਦਦ। ਮੁੱਖ ਮੰਤਰੀ ਭਗਵੰਤ ਮਾਨ ਨੇ ਬਟਾਲਾ ਦੀ ਸਹਿਕਾਰੀ ਖੰਡ ਮਿਲ ਦਾ ਕੀਤਾ ਦੌਰਾ। ਮਿਲ ਦੇ ਵਿੱਚ ਵੱਖ-ਵੱਖ ਪ੍ਰੋਜੈਕਟਾਂ ਦਾ ਕੀਤਾ ਉਦਘਾਟਨ। ਨਵੇਂ ਪ੍ਰੋਜੈਕਟ ਦੇ ਨਾਲ ਤਿਆਰ ਹੋਵੇਗੀ ਫਾਰਮਾ ਗ੍ਰੇਡ। ਨਗਰ ਨਿਗਮ ਤੇ ਕੌਂਸਲ ਚੋਣਾਂ ਨੂੰ ਲੈ ਕੇ ਅਕਾਲੀ ਦਲ ਦਾ ਵੱਡਾ ਐਲਾਨ। ਕਿਹਾ, ਸਥਾਨਕ ਚੋਣਾਂ ਲੜੇਗਾ ਅਕਾਲੀ ਦਲ, ਜ਼ਿਮਨੀ ਚੋਣਾਂ ਤੋਂ ਕੀਤਾ ਸੀ ਕਿਨਾਰਾ। ਰਾਜ ਸਭਾ ਦੇ ਵਿੱਚ ਨੋਟਾਂ ਦਾ ਬੰਡਲ ਮਿਲਣ ਦੇ ਉੱਤੇ ਜ਼ਬਰਦਸਤ ਹੰਗਾਮਾ। ਕਾਂਗਰਸ ਦੇ ਐਮਪੀ ਅਭਿਸ਼ੇਕ ਮਨੂ ਸਿੰਘਵੀ ਦੀ ਸੀਟ ਨੰਬਰ 222 ਤੋਂ ਨੋਟ ਮਿਲਣ ਦਾ ਦਾਅਵਾ। ਸਿੰਘਵੀ ਬੋਲੇ, ਇਹ ਨੋਟ ਮੇਰੇ ਨਹੀਂ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਸੱਤ ਵਾਲੀਆਂ ਖਬਰਾਂ ਲੈ ਕੇ। ਸੱਤ ਵਾਲੀਆਂ ਖਬਰਾਂ ਦੇ ਵਿੱਚ ਪੂਰੇ ਦਿਨ ਦਾ ਅਪਡੇਟ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਹਾਂ ਕਿ ਪੰਜਾਬ ਦੇ ਵਿੱਚ ਇਸ ਸਮੇਂ ਕੀ ਕੁਝ ਵਾਪਰ ਰਿਹਾ ਹੈ। ਦੇਖੋ, ਪੰਜਾਬ ਦੇ ਵਿੱਚ ਸੋਮਵਾਰ ਤੋਂ ਲੈ ਕੇ ਹੁਣ ਤੱਕ ਸੁਖਬੀਰ ਬਾਦਲ ਦਾ ਨਾਮ ਖੂਬ ਚਰਚਾ ਦੇ ਵਿੱਚ ਰਿਹਾ ਹੈ ਔਰ ਇਸ ਵਿਚਾਲੇ ਅੱਜ ਜ਼ਿਕਰ ਉਹਨਾਂ ਦਾ ਵੀ ਕਰਾਂਗੇ ਤੇ ਜ਼ਿਕਰ ਕਿਸਾਨਾਂ ਦਾ ਵੀ। ਕਿਸਾਨਾਂ ਨੇ 6 ਤਰੀਕ ਮੁਕਰਰ ਕੀਤੀ ਸੀ ਕਿ ਅਸੀਂ ਦਿੱਲੀ ਕੂਚ ਕਰਾਂਗੇ। ਪੂਰੀ ਟਾਈਮਲਾਈਨ ਤੁਹਾਨੂੰ ਦਿਖਾਵਾਂਗੇ ਕਿ ਪੂਰਾ ਦਿਨ ਸ਼ੰਭੂ ਬਾਰਡਰ ਦੇ ਉੱਤੇ ਕੀ ਕੁਝ ਹੁੰਦਾ ਰਿਹਾ ਤੇ ਨਾਲ ਹੀ ਕਿਸਾਨਾਂ ਦੇ ਪੱਖ ਦੇ ਵਿੱਚ ਕਿਹੜੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਨੇ ਇਸ ਸਮੇਂ ਦਿੱਲੀ ਵਾਲੇ ਪਾਸੇ ਕੂਚ, ਕਿਉਂਕਿ ਫਿਲਹਾਲ ਕਿਸਾਨ ਨਹੀਂ ਕਰ ਸਕੇ ਨੇ। ਕਿਸਾਨਾਂ ਦਾ ਅਸੀਂ ਜ਼ਿਕਰ ਕਰੀਏ, ਪਰ ਅੱਜ ਸ਼ੁਰੂਆਤ ਕਰਦੇ ਹਾਂ। ਅੱਜ ਸ਼ੁਰੂਆਤ ਸ਼੍ਰੋਮਣੀ ਅਕਾਲੀ ਦਲ ਤੋਂ, ਅਕਾਲੀ ਦਲ ਦੇ ਪ੍ਰਧਾਨ ਦੇ ਉੱਤੇ ਹੋਏ ਹਮਲੇ ਤੋਂ, ਸ਼ੁਰੂਆਤ ਅਕਾਲੀ ਦਲ ਦੀ ਕੋਰ ਕਮੇਟੀ ਦੀ ਬੈਠਕ ਤੋਂ ਜੋ ਚੰਡੀਗੜ੍ਹ ਦੇ ਵਿੱਚ ਹੋਈ। ਇਸ ਚੰਡੀਗੜ੍ਹ ਦੇ ਵਿੱਚ ਹੋਈ ਬੈਠਕ ਦੇ ਵਿੱਚ ਇਲਜ਼ਾਮ ਲਗਾਏ ਗਏ, ਕਰੀਬ-ਕਰੀਬ ਤੁਸੀਂ ਕਹਿ ਸਕਦੇ ਹੋ ਕਿ 2.5 ਘੰਟੇ ਦੀ ਮੀਟਿੰਗ ਤੋਂ ਬਾਅਦ ਇਲਜ਼ਾਮ ਲਗਾਏ ਗਏ ਸੁਖਬੀਰ ਬਾਦਲ ਦੇ ਉੱਤੇ ਹੋਏ ਹਮਲੇ ਨੂੰ ਲੈ ਕੇ ਕਿ ਇਸ ਦੇ ਪਿੱਛੇ ਵੱਡੀ ਸਾਜ਼ਿਸ਼ ਹੈ। ਜੀ ਹਾਂ, ਸਰਕਾਰ ਦੀ ਪੂਰੀ ਜਿਹੜੀ ਜਾਂਚ ਹੈ ਉਸ ਦੇ ਉੱਤੇ ਅਕਾਲੀ ਦਲ ਨੇ ਸਵਾਲ ਚੁੱਕੇ ਨੇ ਤੇ ਨਾਲ ਹੀ ਗਵਰਨਰ ਦੇ ਦੁਆਰ ਪਹੁੰਚਣ, ਗਵਰਨਰ ਦੇ ਬੂਹਾ ਖੜਕਾਉਣ ਦਾ ਵੀ ਐਲਾਨ ਕਰ ਦਿੱਤਾ ਹੈ। ਵੱਡੀ ਖਬਰ ਦੇ ਨਾਲ ਸ਼ੁਰੂਆਤ ਹੈ। ਜੀ ਹਾਂ, ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਬੈਠਕ ਹੋਈ ਔਰ ਬੈਠਕ ਦੇ ਵਿੱਚ ਅਕਾਲੀ ਦਲ ਦੇ ਆਗੂਆਂ ਨੇ ਆ ਕੇ ਇਲਜ਼ਾਮ ਲਗਾਏ ਬੈਠਕ ਤੋਂ ਬਾਅਦ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਉੱਤੇ ਬੁੱਧਵਾਰ ਦੇ ਦਿਨ ਸਵੇਰੇ 9:26 ਦੇ ਉੱਤੇ ਹਮਲਾ ਹੋਇਆ, ਉਸ ਦੇ ਪਿੱਛੇ ਡੂੰਘੀ ਸਾਜ਼ਿਸ਼ ਹੈ। ਵੱਡੀ ਸਾਜ਼ਿਸ਼ ਦੇ ਤਹਿਤ ਸੁਖਬੀਰ ਸਿੰਘ ਬਾਦਲ ਦੇ ਉੱਤੇ ਅੰਮ੍ਰਿਤਸਰ ਦੇ ਵਿੱਚ ਹਮਲਾ ਕਰਵਾਇਆ ਗਿਆ ਜਾਂ ਹੋਇਆ ਹੈ। ਤੇ ਨਾਲ ਹੀ ਜਿਹੜੀ ਹੁਣ ਤੱਕ ਦੀ ਪੁਲਿਸ ਦੀ ਜਾਂਚ ਅੱਗੇ ਵਧ ਰਹੀ ਹੈ ਉਸ ਨੂੰ ਵੀ ਸਿਰੇ ਤੋਂ ਖਾਰਜ ਕਰ ਦਿੱਤਾ ਗਿਆ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਬੈਠਕ ਤੋਂ ਬਾਅਦ ਉਹਨਾਂ ਦੇ ਲੀਡਰਾਂ ਦੇ ਵੱਲੋਂ। ਤੇ ਅਕਾਲੀ ਦਲ ਨੇ ਕਿਹਾ ਕਿ ਹੁਣ ਤੱਕ ਦੀ ਜਾਂਚ ਨੂੰ ਅਸੀਂ ਰੱਦ ਕਰਦੇ ਹਾਂ, ਪੰਜਾਬ ਸਰਕਾਰ ਨੇ ਮਾਮਲੇ ਨੂੰ ਗੰਭੀਰਤਾ ਦੇ ਨਾਲ ਨਹੀਂ ਲਿਆ, ਸੁਖਬੀਰ ਤੇ ਹਮਲੇ ਤੋਂ ਮਾੜੀ ਘਟਨਾ ਨਹੀਂ ਹੋ ਸਕਦੀ, ਅਕਾਲੀ ਦਲ ਦੀ ਮੋਡਰੇਟ ਲੀਡਰਸ਼ਿਪ ਖਤਮ ਕਰਨ ਦੀ ਇਹ ਸਾਜ਼ਿਸ਼ ਘੜੀ ਗਈ ਸੀ। ਅਕਾਲੀ ਦਲ ਨੇ ਕੋਰ ਕਮੇਟੀ ਦੀ ਮੀਟਿੰਗ ਤੋਂ ਬਾਅਦ ਜਿਹੜੀ ਪ੍ਰੈਸ ਕਾਨਫਰੰਸ ਕੀਤੀ, ਇੱਕ ਹੈਵੀਵੇਟ ਪ੍ਰੈਸ ਕਾਨਫਰੰਸ ਤੁਸੀਂ ਕਹਿ ਸਕਦੇ ਹੋ ਕਿ ਪਹਿਲੀ ਕਤਾਰ ਦੇ ਸਾਰੇ ਲੀਡਰ ਇਕੱਠੇ ਤੁਹਾਨੂੰ ਇਸ ਪ੍ਰੈਸ ਕਾਨਫਰੰਸ ਵਾਲੀ ਟੇਬਲ ਦੇ ਉੱਤੇ ਨਜ਼ਰ ਆਏ। ਲੀਡ ਕਰ ਰਹੇ ਸੀ ਕਾਰਜਕਾਰੀ ਪ੍ਰਧਾਨ balwinder singh bhunder, ਭੁੰਦੜ ਦੇ ਖੱਬੇ ਪਾਸੇ ਡਾਕਟਰ ਚੀਮਾ, ਸੱਜੇ ਪਾਸੇ ਮਜੀਠੀਆ, ਮਹੇਸ਼ਿੰਦਰ ਗਰੇਵਾਲ, ਹੋਰ ਜਿਹੜੇ ਆਗੂ ਵੱਡੇ ਹੈਗੇ ਨੇ ਉਹ ਵੀ ਉੱਥੇ ਨਜ਼ਰ ਆ ਰਹੇ ਸਨ। ਤੇ ਅਕਾਲੀ ਦਲ ਨੇ ਕਿਹਾ ਕਿ ਪੰਜਾਬ ਨੂੰ ਮਾੜੇ ਦੌਰ ਵਾਲੇ ਪਾਸੇ ਧੱਕਣ ਦੀ ਸਾਜ਼ਿਸ਼ ਘੜੀ ਜਾ ਰਹੀ ਹੈ, ਸੁਖਬੀਰ ਬਾਦਲ ਤੇ ਨਹੀਂ ਸੇਵਾਦਾਰ ਦੇ ਉੱਤੇ ਹਮਲਾ ਹੋਇਆ ਹੈ। ਤੇ ਇਸ ਵਿਚਾਲੇ ਅਕਾਲੀ ਦਲ ਨੇ ਵੀ ਐਲਾਨ ਕਰ ਦਿੱਤਾ ਕਿ ਅਸੀਂ ਗਵਰਨਰ ਦਾ ਰੁਖ ਕਰਾਂਗੇ, ਗਵਰਨਰ ਸਾਹਿਬ ਨੂੰ ਮਿਲਾਂਗੇ, ਅਕਾਲੀ ਦਲ ਦਾ ਵਫਦ ਗਵਰਨਰ ਨੂੰ ਮਿਲੇਗਾ।
ਮੈਂ ਇੰਨਾ ਹੀ ਕਹਿਣਾ ਚਾਹੁੰਦਾ ਕਿ ਜੇ ਇੱਕ ਇਹੋ ਜਿਹਾ ਪਵਿੱਤਰ ਸਥਾਨ ਜਿੱਥੇ ਦੁਸ਼ਮਣ ਨੂੰ ਆਏ ਨੂੰ ਵੀ ਉੱਥੋਂ ਆਸ਼ੀਰਵਾਦ ਮਿਲਦਾ, ਉਸ 'ਤੇ ਘਟਨਾ ਵਾਪਰ ਜੇ, ਫਿਰ ਇਸ ਤੋਂ ਦੁਖਦਾਈ ਗੱਲ ਦੇਸ਼ ਵਾਸਤੇ, ਪੰਜਾਬ ਵਾਸਤੇ, ਸਿੱਖ ਕੌਮ ਵਾਸਤੇ ਤੇ ਕੋਈ ਹੋ ਨਹੀਂ ਸਕਦੀ। ਸੋ ਇਹਦੀ ਅਸੀਂ ਨਿੰਦਿਆ ਕਰਦੇ ਹਾਂ। ਜੋ ਉਹ ਸਾਜ਼ਿਸ਼ ਹੈ, ਜੋ ਅੱਜ ਤੱਕ ਨਜ਼ਰ ਆ ਰਿਹਾ ਹੈ, ਜਿਸ ਢੰਗ ਨਾਲ punjab police ਜਾਂ ਪੰਜਾਬ ਸਰਕਾਰ ਉਸ ਨੂੰ ਪੇਸ਼ ਕਰ ਰਹੀ ਹੈ, ਉਹਦੇ 'ਚ ਕਿ ਇਹ ਸਪਸ਼ਟ ਤੌਰ 'ਤੇ ਨਜ਼ਰ ਆਉਂਦਾ ਹੈ ਕਿ ਇਹਦੇ 'ਚ ਗੌਰਮੈਂਟ ਦੀ ਆਪ ਦੀ ਸਾਜ਼ਿਸ਼ ਹੈ, ਆਪ ਪਾਰਟੀ ਸ਼ਾਮਲ ਹੈ। ਔਰ ਅਸੀਂ ਜਿਹੜੀ ਇਹ ਇਨਕੁਆਇਰੀ ਹੈ ਇਹਨਾਂ ਦੀ, ਇਹਦੀ ਪੂਰੀ ਅਸੀਂ ਰਿਜੈਕਟ ਕਰਦੇ ਹਾਂ। ਇਸ ਇਨਕੁਆਇਰੀ 'ਤੇ ਸਾਨੂੰ ਕੋਈ ਇਤਬਾਰ ਨਹੀਂ, ਕਿਉਂਕਿ ਜਿਸ ਤਰ੍ਹਾਂ ਦੇ ਬਿਆਨ ਉਹਨਾਂ ਦੇ ਆ ਰਹੇ ਹੈ, ਤੁਸੀਂ ਸਾਰਿਆਂ ਨੇ ਦੇਖ ਲਿਆ।
ਤੇ ਇਸ ਸਮੇਂ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੀਲ ਗਰਗ ਜੀ ਜੁੜ ਰਹੇ ਨੇ, ਉਹਨਾਂ ਦਾ ਰੁਖ ਕਰਦੇ ਹਾਂ। ਗਰਗ ਸਾਹਿਬ, ਸਵਾਗਤ ਹੈ ਤੁਹਾਡਾ। ਫਸਟ ਰਿਐਕਸ਼ਨ ਚਾਹਾਂਗੇ ਜਿਸ ਤਰੀਕੇ ਨਾਲ ਅਕਾਲੀ ਦਲ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ, ਦੋ ਪੁਆਇੰਟ ਨੇ ਇਸ ਪੂਰੇ ਮਾਮਲੇ ਦੇ ਵਿੱਚ। ਇੱਕ ਉਹ ਕਹਿ ਰਹੇ ਨੇ ਕਿ ਅਕਾਲੀ ਦਲ ਦੀ ਮੋਡਰੇਟ ਲੀਡਰਸ਼ਿਪ ਨੂੰ ਖਤਮ ਕਰਨ ਦੀ ਕੋਸ਼ਿਸ਼ ਹੋਈ ਹੈ ਜੇ ਹਮਲਾ ਹੋਇਆ, ਤੇ ਦੂਜਾ ਡੂੰਘੀ ਸਾਜ਼ਿਸ਼ ਇਸ ਦੇ ਪਿੱਛੇ ਕਹਿ ਰਹੇ ਨੇ, ਤੇ ਦੂਜਾ ਐਲੀਗੇਸ਼ਨ ਜਾਂ ਕਹੀਏ ਕਿ ਉਹਨਾਂ ਦਾ ਦਾਅਵਾ ਹੈ ਕਿ ਹੁਣ ਤੱਕ ਦੀ ਜਿਹੜੀ ਜਾਂਚ ਹੈ ਅਸੀਂ ਉਸ ਤੋਂ ਸੰਤੁਸ਼ਟ ਨਹੀਂ ਹਾਂ।
ਗੌਰਵ ਜੀ, ਦੇਖੋ, ਜਿੱਥੋਂ ਤੱਕ ਅਕਾਲੀ ਦਲ ਦਾ ਸੰਬੰਧ ਹੈਗਾ, ਸਾਰਿਆਂ ਤੋਂ ਪਹਿਲਾਂ ਤਾਂ ਜਦੋਂ ਇਹ ਹਮਲਾ ਹੋਇਆ ਸੀ, ਅਸੀਂ ਬਿਲਕੁਲ ਇਹਦੀ ਉਦੋਂ ਵੀ ਨਿੰਦਿਆ ਕਰਦੇ ਸੀ, ਹੁਣ ਵੀ ਨਿੰਦਿਆ ਕਰਦੇ ਆ।
ਜੀ।
ਇਹ ਨਹੀਂ ਹੋਣਾ ਚਾਹੀਦਾ ਸੀ। ਉਹ ਵੀ ਗੁਰੂ ਘਰ ਦੇ ਵਿੱਚ ਜੇ ਕੋਈ ਹਮਲਾ ਕਰਦਾ, ਕੋਈ ਸੱਚਾ ਸੁੱਚਾ ਸਿੱਖ ਨਹੀਂ ਹੋ ਸਕਦਾ।
ਹੂੰ
ਔਰ ਅਸੀਂ ਜਿਹੜਾ ਹੈਗਾ punjab police ਦੀ ਬਹਾਦਰੀ ਦੀ, ਉਹਨਾਂ ਦੀ ਮੁਸਤੈਦੀ ਦੀ ਵੀ ਸ਼ਲਾਘਾ ਕੀਤੀ ਸੀ ਕਿ ਮੌਕੇ ਤੇ ਜਿਹੜਾ ਹੈਗਾ ਵੱਡੀ ਵਾਰਦਾਤ ਹੋਣੋਂ ਬਚਾਇਆ।
ਹੂੰ
ਔਰ ਦੂਸਰੀ ਗੱਲ, ਜਿੱਥੋਂ ਤੱਕ ਇਹ ਕਹਿ ਰਹੇ ਨੇ ਇਹਦੇ ਪਿੱਛੇ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਨੂੰ ਸਾਜ਼ਿਸ਼ ਕਰਨ ਦੀ ਕੀ ਲੋੜ ਹੈਗੀ ਹੈ? ਅਕਾਲੀ ਦਲ ਨੂੰ ਤਾਂ ਲੋਕ ਪਹਿਲੇ ਹੀ ਨਕਾਰ ਚੁੱਕੇ ਆ, ਅਕਾਲੀ ਦਲ ਨੂੰ ਕੋਈ ਮੂੰਹ ਨਹੀਂ ਲਾ ਰਿਹਾ ਹੈਗਾ। ਹੁਣ ਤੁਸੀਂ ਦੇਖੋ, ਇਹ ਤਾਂ ਚੋਣਾਂ ਤੋਂ ਵੀ ਭੱਜਣ ਲੱਗ ਗਏ।
ਹੂੰ
ਪੰਜਾਬ 'ਚ ਹੁਣੇ ਹੀ ਹੋਈਆਂ ਜਿਹੜੀ ਜਿਮਨੀ ਚੋਣਾਂ ਨੇ, ਉਹਦੇ ਵਿੱਚ ਵੀ ਇਹਨਾਂ ਨੇ ਹਿੱਸਾ ਨਹੀਂ ਲਿਆ। ਉਸ ਤੋਂ ਪਹਿਲਾਂ ਜਿਹੜੀ ਜਿਮਨੀ ਚੋਣ ਜਲੰਧਰ ਦੀ ਹੋਈ ਸੀ, ਮਹਿਜ 800 ਵੋਟ ਪਈ ਸੀ।
ਹੂੰ
ਸੋ ਇਹ ਮਤਲਬ ਇਦਾਂ ਦੇ ਬੇਬੁਨਿਆਦ ਇਲਜ਼ਾਮ ਨਾ ਲਗਾਉਣ ਕਿ ਇਹਨਾਂ ਦੀ ਸਾਜ਼ਿਸ਼ ਦੇ ਵਿੱਚ ਕੋਈ ਆਮ ਆਦਮੀ ਪਾਰਟੀ ਜ਼ਿੰਮੇਵਾਰ ਹੈਗੀ ਹੈ।
ਹੂੰ
ਔਰ ਦੂਜੀ ਰਹੀ ਗੱਲ, ਐਜ ਏ ਰਾਜਨੀਤਿਕ ਪਾਰਟੀ ਇਹ ਡਿਮਾਂਡ ਕਰ ਸਕਦੇ ਨੇ, ਇਹ ਹਾਈ ਕੋਰਟ ਦੀ ਵੀ ਡਿਮਾਂਡ ਕਰ ਸਕਦੇ ਨੇ, ਸੁਪਰੀਮ ਕੋਰਟ ਦੀ ਵੀ ਡਿਮਾਂਡ ਕਰ ਸਕਦੇ ਨੇ, ਸੀਬੀਆਈ ਦੀ ਵੀ ਡਿਮਾਂਡ ਕਰ ਸਕਦੇ ਨੇ। ਡਿਮਾਂਡ ਕਰਨ ਦੇ ਵਿੱਚ ਕੋਈ ਹਰਜ ਨਹੀਂ, ਅਸੀਂ ਇਸ ਗੱਲੋਂ ਇਹਨੂੰ ਡਿਨਾਈ ਨਹੀਂ ਕਰਦੇ।
ਹੂੰ
ਬਟ ਇਹ ਕਹਿਣਾ ਕਿ ਜਿਹੜੀ punjab police ਹੈਗੀ ਹੈ, ਉਹ ਜਿਹੜੀ ਇਨਵੈਸਟੀਗੇਸ਼ਨ ਕਰ ਰਹੀ ਹੈ, ਜਿੱਦਾਂ ਸਰਦਾਰ ਭਗਵੰਤ ਸਿੰਘ ਮਾਨ ਨੇ ਕਲੀਅਰ ਕੱਟ ਡਾਇਰੈਕਸ਼ਨ ਦਿੱਤੀਆਂ ਨੇ ਕਿ ਇਹਦੀ ਪੂਰੀ ਜਾਂਚ ਕਰਕੇ, ਹਰ ਪੱਖ ਤੋਂ ਜਾਂਚ ਕਰਕੇ ਜਿਹੜਾ ਹੈ ਉਹ ਇਹਦੀ ਰਿਪੋਰਟ ਜਿਹੜੀ ਹੈ ਸੌਂਪੀ ਜਾਵੇ, ਤਾਂ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਸਕੇ।
ਹੂੰ
ਹੁਣ ਤੁਸੀਂ ਮੈਨੂੰ ਦੱਸੋ, ਇਹਦੇ ਵਿੱਚ ਸੀਬੀਆਈ ਇਨਕੁਆਇਰੀ ਜਾਂ ਦੂਸਰੀਆਂ ਏਜੰਸੀਆਂ ਦੀ ਇਨਕੁਆਇਰੀ ਆਪਾਂ ਉਦੋਂ ਕਰਦੇ ਹਾਂ ਜੇਕਰ ਤੱਥ ਜਿਹੜੇ ਉਹ ਸਪਸ਼ਟ ਨਾ ਹੋਣ।
ਹੂੰ
ਇਹਦੇ ਵਿੱਚ ਤਾਂ ਹਥਿਆਰ ਵੀ ਫੜਿਆ ਗਿਆ, ਹਮਲਾ ਕਰਨ ਵਾਲਾ ਵੀ ਫੜਿਆ ਗਿਆ, ਉਹਦੀ ਵੀਡੀਓ ਵੀ ਹੈਗੀ ਹੈ, ਤੇ ਨੈਚੁਰਲੀ ਹਰ ਪੱਖ ਤੋਂ ਇਨਵੈਸਟੀਗੇਸ਼ਨ ਹੋਏਗੀ।
ਹੂੰ ਹੂੰ ਨਹੀਂ, ਉਹ ਇਸ ਸਾਰੀ ਥਿਊਰੀ ਨੂੰ ਨਕਾਰ ਰਹੇ ਨੇ ਨਾ।
ਸੋ
ਉਹ ਕਹਿੰਦੇ ਜਿਹੜੀ ਹੁਣ ਤੱਕ ਦੀ ਜਾਂਚ ਹੈ ਅਸੀਂ ਸੰਤੁਸ਼ਟ ਨਹੀਂ, ਅਸੀਂ ਸਿਰੇ ਤੋਂ ਰੱਦ ਕਰਦੇ ਹਾਂ ਇਸ ਨੂੰ।
ਨਹੀਂ ਓਏ, ਦੇਖੋ, ਉਹ ਰੱਦ ਕਰ ਰਹੇ, ਉਹਨਾਂ ਦਾ ਕਹਿਣਾ, ਮੈਂ ਜਿੱਦਾਂ ਪਹਿਲਾਂ ਵੀ ਆਖਿਆ, ਉਹ ਰਾਜਨੀਤਿਕ ਪਾਰਟੀ ਹੈ, ਉਹ ਕਹਿ ਸਕਦੀ ਹੈਗੀ ਹੈ।
ਹੂੰ ਜੀ।
ਪਰ ਇਹ ਮਤਲਬ ਤੁਸੀਂ ਜਾਣੀ ਕਿ ਇਸ ਚੀਜ਼ ਨੂੰ ਜਿਹੜਾ ਹੈਗਾ, ਇਹਨਾਂ ਦੀ ਆਪਣੀਆਂ ਵੀ ਸਰਕਾਰਾਂ ਰਹੀਆਂ ਨੇ, ਕਿ ਉਦੋਂ punjab police ਠੀਕ ਹੁੰਦੀ ਸੀ ਤੇ ਅੱਜ ਜਦੋਂ ਇਹਨਾਂ ਦੀ ਸਰਕਾਰ ਨਹੀਂ ਹੈਗੀ, ਕਿਉਂਕਿ ਲੋਕ ਇਹਨਾਂ ਨੂੰ ਨਕਾਰ ਚੁੱਕੇ ਨੇ, ਤੇ ਅੱਜ punjab police ਗਲਤ ਕਿਵੇਂ ਹੋ ਗਈ?
ਹੂੰ
ਮੇਰਾ ਇਹ ਸਵਾਲ ਹੈ ਇਹਨਾਂ ਨੂੰ।
ਠੀਕ, ਤੇ ਗਵਰਨਰ ਦਾ ਰੁਖ ਕਰਨਗੇ ਗਰਗ ਸਾਹਿਬ? ਇਹ ਵਾਰ-ਵਾਰ ਅਕਾਲੀ ਦਲ ਕਹਿ ਰਿਹਾ ਇਸ ਗੱਲ ਨੂੰ, ਗਵਰਨਰ ਦਾ ਰੁਖ ਕਰਨ ਉਹਨਾਂ ਨੇ ਜ਼ਿਕਰ ਕਰ ਦਿੱਤਾ। ਜਿਸ ਦਿਨ ਇਹ ਪੂਰਾ ਮਾਮਲਾ ਹੋਇਆ ਉਸ ਦਿਨ ਜੁਡੀਸ਼ੀਅਲ ਜਾਂਚ ਦਾ ਜ਼ਿਕਰ ਉਹਨਾਂ ਨੇ ਕੀਤਾ ਹੈ।
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਗੌਰਵ ਜੀ, ਇਹ ਗਵਰਨਰ ਸਾਹਿਬ ਕੋਲ ਇਹਨਾਂ ਦਾ ਹੱਕ ਹੈ ਜਾਣਾ, ਠੀਕ ਹੈ ਕਿ ਨਹੀਂ? ਹਰ ਇੱਕ ਬੰਦਾ ਜਿਹੜਾ ਪੀੜਤ ਹੈ ਉਹ ਜਾਂਦਾ ਹੀ ਹੈਗਾ, ਤੇ ਲੇਕਿਨ ਅੱਗੇ ਗਵਰਨਰ ਸਾਹਿਬ ਨੇ ਦੇਖਣਾ ਕਿ ਕਿਸ ਤਰ੍ਹਾਂ ਦੀ ਇਨਕੁਆਇਰੀ ਕਰਨੀ ਹੈ। ਪਰ ਮੈਂ ਜਿਹੜੀ ਤੁਹਾਨੂੰ ਕਹਿ ਰਿਹਾ ਹੈਗਾ ਵੀ ਜਿਸ ਤਰੀਕੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਨੇ ਡਾਇਰੈਕਸ਼ਨ ਦਿੱਤੀ ਆ ਹਰ ਪੱਖ ਤੋਂ, ਪੱਖ ਤੇ ਇਹ ਵੀ ਆ ਰਿਹਾ ਸੀ ਲੋਕਾਂ ਦੇ ਵਿੱਚ ਜਦੋਂ ਹਮਲਾ ਹੋਇਆ ਸੀ ਕਿ ਇਸ ਦੇ ਵਿੱਚ ਕੋਈ ਹਮਦਰਦੀ ਵਾਲਾ ਐਂਗਲ ਤਾਂ ਨਹੀਂ ਹੈਗਾ, ਠੀਕ ਹੈ ਕਿ ਨਹੀਂ?
ਹੂੰ
ਨੈਚੁਰਲੀ ਇਨਵੈਸਟੀਗੇਸ਼ਨ ਤਾਂ ਉਸ ਚੀਜ਼ ਦੀ ਵੀ ਹੋਏਗੀ, ਠੀਕ ਹੈ ਨਾ?
ਹੂੰ
ਇਨਵੈਸਟੀਗੇਸ਼ਨ ਹਰ ਚੀਜ਼ ਦੀ ਹੋਏਗੀ।
ਜੀ
ਇਹਨਾਂ ਨੇ ਆਪਣੀ ਡਿਮਾਂਡ ਕਰਦੇ ਆ, ਇਹ ਕਰ ਸਕਦੇ ਆ।
ਠੀਕ।
ਫਿਲਹਾਲ ਜਾਣੀ ਕਿ ਗਵਰਨਰ ਜਿਹੜਾ ਹੈਗਾ ਮੰਗ ਮੁੱਖ
ਚਲੋ ਮੈਂ ਇੱਕ ਆਖਰੀ ਸਵਾਲ, ਕਿਉਂਕਿ ਬਹੁਤ ਸਾਰੇ ਐਲੀਗੇਸ਼ਨਸ, ਇੱਕ ਲੰਬੀ ਚੌੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਅਕਾਲੀ ਦਲ ਦੇ ਜਿਹੜੇ ਸੀਨੀਅਰ ਆਗੂ ਨੇ ਸਾਰੇ ਨਜ਼ਰ ਆ ਰਹੇ ਹਨ, ਇਨਫੈਕਟ ਤਸਵੀਰ ਦੇ ਵਿੱਚ ਦਿਖਾ ਰਹੇ ਹਾਂ ਅਸੀਂ। ਗਰਗ ਸਾਹਿਬ, ਉਹ ਪੁਲਿਸ ਦੇ ਰਵੱਈਏ ਤੇ ਵੀ ਸਵਾਲ ਖੜੇ ਕਰ ਰਹੇ ਨੇ।
ਦੇਖੋ, ਪਿਛਲੇ 4-5 ਦਿਨਾਂ ਦੇ ਵਿੱਚ ਜਦੋਂ ਤੋਂ ਬੁੱਧਵਾਰ ਤੋਂ ਇਹ ਪੂਰਾ ਘਟਨਾਕ੍ਰਮ ਹੋਇਆ ਹੈ, ਤਰਕ ਇਹ ਦਿੱਤਾ ਜਾ ਰਿਹਾ ਹੈ ਕਿ ਸਭ ਕੁਝ ਸੀ, ਤੁਹਾਨੂੰ ਪਤਾ ਸੀ ਉੱਥੇ ਕਿਸ ਤਰੀਕੇ ਨਾਲ ਉਹ ਘੁੰਮ ਰਿਹਾ ਹੈ ਨਰਾਇਣ ਸਿੰਘ ਚੌੜਾ, ਤੇ ਬਾਵਜੂਦ ਇਸ ਦੇ ਕੋਈ ਐਕਸ਼ਨ ਨਹੀਂ ਲਿਆ ਗਿਆ, ਇੰਤਜ਼ਾਰ ਕੀਤਾ ਗਿਆ। ਪੁਲਿਸ ਦੇ ਰਵੱਈਏ ਦੇ ਉੱਤੇ ਵੀ ਅਕਾਲੀ ਦਲ ਦੀ ਲੀਡਰਸ਼ਿਪ ਸਵਾਲ ਚੁੱਕ ਰਹੀ ਹੈ ਇਸ ਹਮਲੇ ਨੂੰ ਲੈ ਕੇ।
ਗੌਰਵ ਜੀ, ਇੱਕ ਸਿੰਪਲ ਜਿਹੀ ਗੱਲ ਆ, ਯਾਨੀ ਕਿ darbar sahib, ਸ਼੍ਰੀ ਹਰਮੰਦਰ ਸਾਹਿਬ ਉੱਤੇ ਕੋਈ ਵੀ ਸ਼ਰਧਾਲੂ ਆਉਂਦਾ ਹੈਗਾ, ਉਹਨੂੰ ਤੁਸੀਂ ਕਿਵੇਂ ਰੋਕ ਸਕਦੇ ਹੋ?
ਹੂੰ ਹੂੰ
ਸ਼ਰਧਾਲੂ ਦੀ ਤਲਾਸ਼ੀ ਕਿਵੇਂ ਲੈ ਸਕਦੇ ਹੈਗੇ ਹੋ? ਨੈਚੁਰਲੀ ਹੈ, ਉਹਨਾਂ ਕੋਲ ਜੇ ਇਨਪੁਟ ਹੈਗਾ ਸੀ ਤਾਂ ਹਮਲਾ ਹੋਣ ਤੋਂ ਪਹਿਲਾਂ ਤੇ ਉਸ ਨੂੰ ਤਾਂ ਕਿ ਉਹ ਕਾਰਨਾਮਾ ਨਾ ਕਰ ਸਕੇ, ਉਸ ਤੋਂ ਪਹਿਲਾਂ ਗ੍ਰਿਫਤਾਰ ਕਰ ਲਿਆ, ਉਸ ਤੋਂ ਪਹਿਲਾਂ ਉਸ ਨੂੰ ਐਕਸਪੋਜ਼ ਕਰ ਦਿੱਤਾ ਹੈਗਾ ਕਿ ਇਹ punjab police ਦੀ ਇੰਟੈਲੀਜੈਂਸ ਹੀ ਨਹੀਂ ਹੈਗੀ ਹੈ।
ਹੂੰ
ਹੁਣ ਤੁਸੀਂ ਦੱਸੋ ਕਿਹੜੇ ਤੁਸੀਂ ਜੇ ਹੁਣ ਉੱਥੇ ਜਿਹੜੇ ਸ਼ਰਧਾਲੂ ਜਾਂਦੇ ਆ ਉਹਨਾਂ ਦੀ ਤੁਸੀਂ ਤਲਾਸ਼ੀ ਲਓ ਤਾਂ ਇੱਕ ਵੱਡਾ ਇਸ਼ੂ ਨਹੀਂ ਬਣੇਗਾ?
ਹੂੰ
ਤੁਸੀਂ ਕਿਵੇਂ ਰੋਕ ਸਕਦੇ ਹੋ ਕਿਸੇ ਬੰਦੇ ਨੂੰ ਵੀ darbar sahib ਜਾਣੋ ਜਾਂ ਹਰਮੰਦਰ ਸਾਹਿਬ ਜਾਣੋ?
ਹੂੰ ਹੂੰ ਨਹੀਂ, ਠੀਕ ਹੈ, ਉਹ ਗੱਲ ਲਗਾਤਾਰ ਹੋ ਰਹੀ ਹੈ ਗਰਗ ਸਾਹਿਬ ਕਿ ਵਾਕਈ ਇਸ ਤਰੀਕੇ ਦੇ ਨਾਲ ਉੱਥੇ ਤਲਾਸ਼ੀ ਲਈ ਜਾਵੇ ਜਾਂ ਨਾ ਲਈ ਜਾਵੇ, ਕਿਵੇਂ ਨਜ਼ਰ ਰੱਖੀ ਜਾਵੇ। ਪਰ ਗੱਲ ਇਹ ਕਿ ਇੰਟੈਲੀਜੈਂਸ ਤਾਂ ਹੁੰਦਾ ਹੈ, ਉਹ ਸਾਰੀਆਂ ਚੀਜ਼ਾਂ ਤੁਸੀਂ ਵੀ ਸਮਝਦੇ ਹੋ ਜਿਹੜਾ ਅਕਾਲੀ ਦਲ ਕਹਿ ਰਿਹਾ ਹੈ। ਮੈਂ ਇੱਕ ਹੋਰ ਚੀਜ਼ ਜੋ ਅਕਾਲੀ ਦਲ ਦੇ ਐਲੀਗੇਸ਼ਨਸ ਨੇ ਉਸ ਦੇ ਉੱਤੇ ਤੁਹਾਡਾ ਰਿਐਕਸ਼ਨ ਚਾਹਾਂਗਾ। ਉਹ ਇੱਕ ਹੋਰ ਤਰਕ ਦੇ ਰਹੇ ਨੇ, ਕਹਿੰਦੇ darbar sahib ਦੇ ਵਿੱਚ ਗੋਲੀ ਚੱਲਣੀ ਕੋਈ ਛੋਟੀ ਗੱਲ ਨਹੀਂ, darbar sahib ਦੇ ਬਾਹਰ ਗੋਲੀ ਚੱਲ ਗਈ ਬਹੁਤ ਵੱਡੀ ਗੱਲ, ਆਪਾਂ ਸਾਰੇ ਸਮਝਦੇ ਹਾਂ। ਕਹਿੰਦੇ ਆਪ ਦੀ ਲੀਡਰਸ਼ਿਪ ਦਾ ਕੋਈ ਸ਼ਖਸ ਉੱਥੇ ਨਹੀਂ ਗਿਆ ਉਸ ਘਟਨਾਕ੍ਰਮ ਤੋਂ ਬਾਅਦ, ਉਹ ਪੂਰੀ ਸਿਚੁਏਸ਼ਨ ਦੇਖਣ ਦੇ ਵਾਸਤੇ ਜਾਂ ਉੱਥੇ ਗਿਆ ਹੋਵੇ ਕੋਈ।
ਨਹੀਂ, ਦੇਖੋ, ਅਸੀਂ ਤੇ ਖੁਦ ਇਸ ਚੀਜ਼ ਦੀ ਨਿਖੇਧੀ ਕੀਤੀ ਹੈ, ਜਿਹੜੀ ਉਹ ਘਟਨਾ ਵਾਪਰੀ ਹੈ, ਗੋਲੀ ਚੱਲੀ ਹੈ ਹਰਮੰਦਰ ਸਾਹਿਬ ਦੇ ਵਿੱਚ, ਉਹ ਨਹੀਂ ਚੱਲਣੀ ਚਾਹੀਦੀ।
ਹੂੰ
ਉਹ ਇੱਕ ਤਰ੍ਹਾਂ ਦਾ ਬਹੁਤ ਵੱਡੀ ਘਟਨਾ ਹੈਗੀ ਹੈ।
ਠੀਕ ਹੈ।
ਮੈਂ ਇਹੀ ਚੀਜ਼ ਤੇ ਅਸੀਂ ਪਹਿਲਾਂ ਵੀ ਬਾਰ-ਬਾਰ ਕਹਿ ਰਹੇ ਹਾਂ, ਮਤਲਬ ਇਹ ਜੇ ਉੱਥੇ ਇਹੋ ਜਿਹਾ ਦੁਖਾਂਤ ਵਾਪਰ ਜਾਂਦਾ, ਖੁਦਾ ਨਾ ਖਾਸਤਾ ਗਲਤ ਯਾਨੀ ਕਿ ਕੁਝ ਘਟਨਾ ਵਾਪਰ ਜਾਂਦੀ ਤੇ ਕਿੱਡਾ ਵੱਡਾ ਪੰਜਾਬ ਦਾ ਨੁਕਸਾਨ ਹੋ ਜਾਣਾ ਸੀ, ਠੀਕ ਹੈ ਕਿ ਨਹੀਂ? ਹੁਣ ਜੇਕਰ ਸਪੋਜ਼ ਕਰੋ ਯਾਨੀ ਕਿ ਉੱਥੇ ਕੌਣ ਗਿਆ ਕੌਣ ਨਹੀਂ ਗਿਆ, ਇਹ ਇੱਕ ਵੱਖਰਾ ਇਸ਼ੂ ਹੋ ਸਕਦਾ ਹੈਗਾ, ਪਰ ਇਸ ਦਾ ਮਤਲਬ ਇਹ ਨਹੀਂ ਤੁਸੀਂ ਕਹਿ ਸਕਦੇ ਜੇ ਉੱਥੇ ਫਲਾਣਾ ਬੰਦਾ ਨਹੀਂ ਗਿਆ ਉਹ ਸਾਜ਼ਿਸ਼ ਦੇ ਵਿੱਚ ਸ਼ਾਮਲ ਹੈ।
ਹੂੰ
ਆਮ ਆਦਮੀ ਪਾਰਟੀ ਕਿਵੇਂ ਸਾਜ਼ਿਸ਼ ਦੇ ਵਿੱਚ ਸ਼ਾਮਲ ਹੋਏਗੀ, ਖਾਸ ਕਰਕੇ ਉਸ ਸ਼ਖਸ ਦੀ ਜਦੋਂ ਤੁਸੀਂ ਗੱਲ ਕਰਦੇ ਹੋ ਜਿਹਨੂੰ ਲੋਕ ਬਿਲਕੁਲ ਨਕਾਰ ਚੁੱਕੇ ਹੈਗੇ ਆ, ਠੀਕ ਹੈ ਕਿ ਨਹੀਂ?
ਹੂੰ ਠੀਕ ਹੈ।
ਉਹਨੂੰ ਇਸ ਕਰਕੇ ਸਾਡੇ ਤੇ ਇਲਜ਼ਾਮ ਨਾ ਲਗਾਵੇ। ਹਾਂ, ਜਿਹੜਾ ਸ਼ਖਸ ਫੜਿਆ ਗਿਆ ਉਹਦਾ ਪੁਲਿਸ ਨੇ ਰਿਮਾਂਡ ਲਿਆ, ਪ੍ਰੋਪਰ ਇਨਵੈਸਟੀਗੇਸ਼ਨ ਹੋਈ, ਇਕੱਲੇ ਉਹਦੀ ਇਨਵੈਸਟੀਗੇਸ਼ਨ ਨਹੀਂ ਹੋਏਗੀ, ਜੇ ਵੀ ਹੋਰ ਪੱਖ ਵੀ ਹੋਰ ਵੀ ਐਂਗਲ ਹੈਗੇ ਆ ਜਿੱਥੇ ਫੇਲਿਅਰ ਰਿਹਾ, ਜਿਹਦਾ ਲਕੂਨਾ ਰਿਹਾ, ਉਸ ਦੀ ਵੀ ਯਾਨੀ ਕਿ ਜਾਂਚ ਹੋਏਗੀ।
ਹੂੰ ਚਲੋ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਇਸ ਪੂਰੀ ਗੱਲਬਾਤ ਲਈ। ਨੀਲ ਗਰਗ ਆਮ ਆਦਮੀ ਪਾਰਟੀ ਦੇ ਆਗੂ ਜਵਾਬ ਦੇ ਰਹੇ ਸਨ ਜਿਹੜੇ ਐਲੀਗੇਸ਼ਨਸ ਸ਼੍ਰੋਮਣੀ ਅਕਾਲੀ ਦਲ ਨੇ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਲਗਾਏ ਨੇ। balwinder singh bhunder, ਚੀਮਾ, ਮਜੀਠੀਆ, ਸਾਰੀ ਲੀਡਰਸ਼ਿਪ ਉੱਥੇ ਮੌਜੂਦ ਸੀ ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਐਲੀਗੇਸ਼ਨਸ ਲਗਾਏ ਇਸ ਪੂਰੇ ਮਾਮਲੇ ਨੂੰ ਲੈ ਕੇ। ਕਰੀਬ 2.5 ਘੰਟੇ ਤੱਕ ਅਕਾਲੀ ਦਲ ਦੀ ਕੋਰ ਕਮੇਟੀ ਦੀ ਬੈਠਕ ਹੋਈ ਹੈ ਔਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਹੋਏ ਹਮਲੇ ਨੂੰ ਇੱਕ ਵੱਡੀ ਸਾਜ਼ਿਸ਼ ਕਰਾਰ ਦਿੱਤਾ ਗਿਆ। ਜਾਂਚ ਨੂੰ ਸਿਰੇ ਤੋਂ ਖਾਰਜ ਕਰ ਰਹੀ ਹੈ ਅਕਾਲੀ ਦਲ ਦੀ ਲੀਡਰਸ਼ਿਪ ਤੇ ਗਵਰਨਰ ਨਾਲ ਜਾ ਕੇ ਮੁਲਾਕਾਤ ਅਕਾਲੀ ਦਲ ਦਾ ਵਫਦ ਕਰੇਗਾ, ਇਹ ਵੀ ਐਲਾਨ ਕਰ ਦਿੱਤਾ ਗਿਆ।
ਹੁਣ ਅੱਗੇ ਵਧਦੇ ਤੇ ਗੱਲ ਹੋਵੇਗੀ ਕਿਸਾਨਾਂ ਦੀ। ਜੀ ਹਾਂ, ਦਿੱਲੀ ਜਾਣ ਦੇ ਲਈ ਕਿਸਾਨਾਂ ਨੇ ਦੁਪਹਿਰੇ 1 ਵਜੇ ਚਾਲੇ ਪਾਏ ਔਰ ਇਸ ਸਭ ਦੇ ਵਿਚਾਲੇ ਟਕਰਾਅ ਵਾਲੀ ਸਥਿਤੀ ਹਰਿਆਣਾ ਪ੍ਰਸ਼ਾਸਨ ਤੇ ਕਿਸਾਨਾਂ ਦੇ ਵਿਚਾਲੇ ਬਣ ਗਈ ਤੇ ਉਸ ਤੋਂ ਬਾਅਦ ਫਿਰ ਕਿਸਾਨਾਂ ਨੂੰ ਵਾਪਸ ਆਉਣਾ ਪਿਆ। ਇਹ ਵੀ ਦਿਨ ਦੀ ਅਹਿਮ ਤੇ ਵੱਡੀ ਖਬਰ ਹੈ ਤੁਹਾਡੀ ਟੀਵੀ ਸਕਰੀਨ ਦੇ ਉੱਤੇ। ਦਿੱਲੀ ਜਾਣ ਦੇ ਲਈ ਸ਼ੰਭੂ ਬਾਰਡਰ ਦੇ ਉੱਤੇ ਟਕਰਾਅ ਹੋ ਗਿਆ, ਟਕਰਾਅ ਵਰਗੀ ਸਥਿਤੀ ਬਣ ਗਈ। ਹਰਿਆਣਾ ਦੇ ਵਿੱਚ ਕਿਸਾਨਾਂ ਦਾ ਜੱਥਾ, 101 ਕਿਸਾਨਾਂ ਦਾ ਜੱਥਾ ਦਾਖਲ ਨਹੀਂ ਹੋ ਸਕਿਆ। ਕਰੀਬ 2.5 ਘੰਟੇ ਤੱਕ ਬਾਰਡਰ ਦੇ ਉੱਤੇ ਜਦੋਜਹਿਦ ਹੁੰਦੀ ਰਹੀ। ਹਰਿਆਣਾ ਪੁਲਿਸ ਨੇ ਕਿਸਾਨਾਂ ਦੇ ਉੱਤੇ ਕਈ ਵਾਰ ਹੰਝੂ ਗੈਸ ਦੇ ਗੋਲਿਆਂ ਦਾ ਵੀ ਇਸਤੇਮਾਲ ਕੀਤਾ। ਤਿਆਰੀ ਬਹੁਤ ਜ਼ਬਰਦਸਤ ਸੀ, ਬੈਰੀਕੇਡ ਤਾਂ ਪਹਿਲਾਂ ਹੀ ਹੋ ਰੱਖੇ ਸਨ ਤੇ ਦੂਜੇ ਪਾਸੇ ਅੱਗੇ ਜਾਲੀ ਲਗਾ ਕੇ ਰੋਕਿਆ ਗਿਆ, ਨਹੀਂ ਅੱਗੇ ਜਾਣ ਦਿੱਤਾ ਗਿਆ। ਤੇ ਪੁਲਿਸ ਐਕਸ਼ਨ ਦੇ ਵਿੱਚ ਫਿਰ ਕਈ ਕਿਸਾਨ ਜ਼ਖਮੀ ਹੋਏ ਨੇ। ਸਰਵਨ ਸਿੰਘ ਪੰਧੇਰ ਦੇ ਵੱਲੋਂ ਇਹ ਵੀ ਦਾਅਵਾ ਕੀਤਾ ਗਿਆ ਕਿ ਸਾਡੇ 6 ਤੋਂ 7 ਸਾਥੀ ਜ਼ਖਮੀ ਹੋਏ ਨੇ। 101 ਕਿਸਾਨਾਂ ਦਾ ਪਹਿਲਾ ਜੱਥਾ ਵਾਪਸ ਪਰਤਿਆ। ਸਰਕਾਰ ਰਾਹ ਰੋਕ ਕੇ ਟਕਰਾਅ ਦਾ ਸੱਦਾ ਦੇ ਰਹੀ ਹੈ। ਅਸੀਂ ਟਕਰਾਅ ਨਹੀਂ ਚਾਹੁੰਦੇ, ਹੱਲ ਚਾਹੁੰਦੇ ਹਾਂ, ਇਹ ਸਰਵਨ ਸਿੰਘ ਪੰਧੇਰ ਕਹਿੰਦੇ ਹੋਏ ਨਜ਼ਰ ਆਏ।
ਹਰਿਆਣਾ ਦੇ ਵਿੱਚ ਐਂਟਰੀ ਨਾ ਮਿਲਣ ਤੋਂ ਬਾਅਦ ਕਿਸਾਨਾਂ ਨੇ ਆਪਣੀ ਰਣਨੀਤੀ ਬਦਲੀ। ਸ਼ੰਭੂ ਬਾਰਡਰ ਤੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਅਗਲੇ ਪਲਾਨ ਦਾ ਐਲਾਨ ਕੀਤਾ ਕਿ ਸ਼ਨੀਵਾਰ ਨੂੰ ਕਿਸਾਨਾਂ ਦਾ ਕੋਈ ਵੀ ਜਥਾ ਦਿੱਲੀ ਵੱਲ ਕੂਚ ਨਹੀਂ ਕਰੇਗਾ। ਕਿਸਾਨ ਕੇਂਦਰ ਦੇ ਨਾਲ ਗੱਲਬਾਤ ਕਰਨ ਦੇ ਲਈ ਤਿਆਰ ਨੇ। ਉਹ ਸਰਕਾਰ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਟਕਰਾਅ ਨਹੀਂ ਚਾਹੁੰਦੇ, ਜਿਸ ਦੇ ਲਈ ਉਹ ਸ਼ਨੀਵਾਰ ਨੂੰ ਗੱਲਬਾਤ ਦਾ ਇੰਤਜ਼ਾਰ ਕਰਨਗੇ ਤੇ ਐਤਵਾਰ ਨੂੰ 101 ਕਿਸਾਨਾਂ ਦਾ ਜਥਾ ਮੁੜ ਤੋਂ ਦਿੱਲੀ ਦੇ ਲਈ ਕੂਚ ਕਰੇਗਾ।
परसों 12 बजे दो फोरमों ने जो निर्णय लिया है, 101 का जत्था इसी तरह से आगे बढ़ेगा। कल का हमने केंद्र को समय दिया है और अपनी ओर से पीसफुल रखने के लिए हम सरकार के साथ टकराव नहीं चाहते हैं, इसलिए दोनों फोरमों ने उचित निर्णय लेके रखा भी हम टकराव अपनी ओर से नहीं चाहते हैं, तो इसलिए कल का कार्यक्रम परसों होगा।
ਕਿਸਾਨਾਂ ਦਾ ਇਹ ਮਾਮਲਾ ਸਿਆਸੀ ਗਲਿਆਰਿਆਂ ਦੇ ਵਿੱਚ ਵੀ ਗੂੰਜਿਆ। ਹਰਿਆਣਾ ਦੇ ਖੇਤੀਬਾੜੀ ਮੰਤਰੀ ਸ਼ਿਆਮ ਰਾਣਾ ਨੇ ਕਿਹਾ ਕਿ ਹਰਿਆਣਾ ਸਰਕਾਰ ਪਹਿਲਾਂ ਹੀ ਕਿਸਾਨਾਂ ਦੀ ਫਸਲ MSP ਤੇ ਖਰੀਦ ਰਹੀ ਹੈ। ਇਸੇ ਤਰ੍ਹਾਂ ਪੰਜਾਬ ਸਰਕਾਰ ਨੂੰ ਵੀ ਗੱਲਬਾਤ ਕਰਕੇ ਆਪਣੇ ਸੂਬੇ ਦੇ ਕਿਸਾਨਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਨੇ। ਉਧਰ ਕੇਂਦਰੀ ਖੇਤੀਬਾੜੀ ਰਾਜ ਮੰਤਰੀ ਭਗੀਰਥ ਚੌਧਰੀ ਨੇ ਕਿਹਾ ਕਿ ਕੇਂਦਰ ਸਰਕਾਰ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਤਿਆਰ ਹੈ।
दिल्ली जाने का मकसद जो था वो MSP की बात थी। अब हरियाणा का प्रांत भी है बीच में, दिल्ली के तीन तरफ है, किसान यहाँ भी है। MSP भी फसल मुख्यमंत्री जी नायब सैनी जी खरीद रहे हैं, 24 फसलें हैं। इसी तरह से पंजाब का मुख्यमंत्री भी किसानों की मदद करे। मैं समझता हूँ CM से बात करके वो सारी समस्याओं का समाधान हो जाएगा।
किसान उनकी क्या समस्या है और कौन उसको सोल्व कर सकता है, कौन सा मंत्रालय क्या है, आके वो संवाद करें, बातचीत करें, उनके लिए दरवाजे खुले हैं। नहीं तो मैं भी उनका भाई हूँ, क्या समस्या है, हमारे कोई बातचीत करे तो हम खुद उनसे वो आने के लिए उनके लिए दरवाजे खुले हैं।
ਖੈਰ, ਭਾਵੇਂ ਕਿਸਾਨ ਅਤੇ ਕੇਂਦਰ ਸਰਕਾਰ ਦੋਵੇਂ ਗੱਲਬਾਤ ਨਾਲ ਹੀ ਮਸਲਾ ਹੱਲ ਕਰਨਾ ਚਾਹੁੰਦੇ ਨੇ, ਪਰ ਹੁਣ ਵੇਖਣਾ ਹੋਵੇਗਾ ਕਿ ਗੱਲਬਾਤ ਦਾ ਇਹ ਦੌਰ ਕਦੋਂ ਸ਼ੁਰੂ ਹੋਵੇਗਾ। ਫਿਲਹਾਲ ਕਿਸਾਨ ਆਗੂ ਪੰਧੇਰ ਨੇ ਐਤਵਾਰ ਨੂੰ ਕਿਸਾਨਾਂ ਦੇ ਦਿੱਲੀ ਕੂਚ ਦਾ ਐਲਾਨ ਕਰ ਦਿੱਤਾ ਹੈ। ਸ਼ੰਭੂ ਬਾਰਡਰ ਤੋਂ ਪੰਕਜ ਕਪਾਹੀ ਅਤੇ ਮਨੋਜ ਰਾਠੀ ਦੀ ਰਿਪੋਰਟ, news18 Punjab.
ਹਾਲਾਂਕਿ ਸਵਾਲ ਤਾਂ ਬਰਕਰਾਰ ਹੈ ਕਿ ਹੁਣ ਅੱਗੇ ਹੋਏਗਾ ਕੀ। ਇੱਕ ਦਿਨ ਦਾ ਗੈਪ ਹੈ, ਐਤਵਾਰ ਨੂੰ ਇੱਕ ਵਾਰ ਫਿਰ ਤੋਂ ਕਿਸਾਨ ਕੋਸ਼ਿਸ਼ ਕਰਨਗੇ ਦਿੱਲੀ ਵਾਲੇ ਪਾਸੇ ਕੂਚ ਕਰਨ ਦੀ। ਪੁਆਇੰਟ ਇਹ ਹੈ ਕਿ ਜੇਕਰ ਸਥਿਤੀ ਅੱਜ ਵਰਗੀ ਬਣੀ ਰਹਿੰਦੀ ਹੈ, ਲੱਗ ਨਹੀਂ ਰਿਹਾ ਕਿ ਉਸ ਦੇ ਵਿੱਚ ਕੋਈ ਜ਼ਿਆਦਾ ਬਦਲਾਅ ਹੋਏਗਾ, ਤੇ ਜੇਕਰ ਸਥਿਤੀ ਬਿਲਕੁਲ ਸੇਮ ਬਣੀ ਰਹਿੰਦੀ ਹੈ ਤਾਂ ਫਿਰ ਕਿਸਾਨ ਅੱਗੇ ਵਧਣਗੇ ਜਾਂ ਫਿਰ ਰੁਕਣਗੇ ਜਾਂ ਅੱਗੇ ਦੀ ਰਣਨੀਤੀ ਕੀ ਘੜਨਗੇ। ਖੈਰ, ਇੰਤਜ਼ਾਰ ਕਰਨਾ ਹੋਏਗਾ ਸ਼ਨੀਵਾਰ ਦੇ ਦਿਨ ਦਾ ਕਿ ਕੋਈ ਕਾਲ ਆਉਂਦੀ ਹੈ ਗੱਲਬਾਤ ਦੇ ਲਈ ਨਹੀਂ, ਤੇ ਐਤਵਾਰ ਦਾ ਕਿ ਕਿਸਾਨ ਜੇ ਅੱਗੇ ਵਧਦੇ ਨੇ, ਜਥਾ ਜਾਏਗਾ ਦੂਜਾ 101 ਕਿਸਾਨਾਂ ਦਾ, ਤਾਂ ਕਿੱਥੇ ਤੱਕ ਜਾਏਗਾ, ਇਹੀ ਬੈਰੀਕੇਡ ਤੱਕ ਜਾਂ ਫਿਰ ਅੱਗੇ। ਉਧਰ ਕਿਸਾਨਾਂ ਨੇ ਸ਼ੰਭੂ ਬਾਰਡਰ ਤੋਂ ਦਿੱਲੀ ਕੂਚ ਕਰਨ ਦੀ ਕੋਸ਼ਿਸ਼ ਕੀਤੀ, ਪਰ ਹਰਿਆਣਾ ਦੇ ਵਿੱਚ ਐਂਟਰੀ ਨਹੀਂ ਹਾਸਲ ਕਰ ਸਕੇ। ਕਰੀਬ 2.5 ਘੰਟੇ ਤੱਕ, 1 ਵਜੇ ਸ਼ੁਰੂ ਹੋਇਆ ਸੀ, ਕਰੀਬ ਕਰੀਬ 3:30 ਵਜੇ ਤੱਕ ਕਿਸਾਨ ਤੇ ਪੁਲਿਸ ਆਮੋ ਸਾਹਮਣੇ ਹੁੰਦੇ ਹੋਏ ਨਜ਼ਰ ਆਏ।
ਸ਼ੰਭੂ ਪਾਰ ਨਾ ਕਰ ਸਕੇ ਕਿਸਾਨ, ਭਾਰੀ ਨਫਰੀ ਅੱਗੇ ਰੁਕਿਆ ਜਥਾ, ਬੈਰੀਕੇਡ ਹਟਾਉਣ ਤੇ ਹੰਝੂ ਗੈਸ ਦੇ ਗੋਲੇ। ਸ਼ੰਭੂ ਬਾਰਡਰ ਤੇ ਇੱਕ ਵਾਰ ਮੁੜ ਤੋਂ 13 ਫਰਵਰੀ ਵਰਗੇ ਹਾਲਾਤ ਬਣੇ। ਕਿਸਾਨਾਂ ਨੇ ਦਿੱਲੀ ਕੂਚ ਤਾਂ ਕੀਤਾ, ਪਰ ਫਿਰ ਸਾਹਮਣਾ ਹਰਿਆਣਾ ਪੁਲਿਸ ਦੇ ਨਾਲ ਹੋਇਆ। ਬਾਰਡਰ ਸੀਲ ਹੋਣ ਤੇ ਕਿਸਾਨਾਂ ਨੇ ਬੈਰੀਕੇਡਿੰਗ ਹਟਾਈ, ਕੰਡਿਆਲੀ ਤਾਰ ਅਤੇ ਸੜਕ ਤੇ ਲੱਗੀਆਂ ਕਿੱਲਾਂ ਪੁੱਟ ਦਿੱਤੀਆਂ, ਜਿਸ ਤੋਂ ਬਾਅਦ ਹਰਿਆਣਾ ਪੁਲਿਸ ਨੇ ਐਕਸ਼ਨ ਲੈਂਦਿਆਂ ਹੰਝੂ ਗੈਸ ਦੇ ਗੋਲਿਆਂ ਦਾ ਇਸਤੇਮਾਲ ਕਿਸਾਨਾਂ ਨੂੰ ਖਦੇੜਨ ਦੇ ਲਈ ਕੀਤਾ। ਸਭ ਤੋਂ ਪਹਿਲਾਂ 12:59 ਤੇ 101 ਕਿਸਾਨਾਂ ਦਾ ਜਥਾ ਸ਼ੰਭੂ ਬਾਰਡਰ ਤੋਂ ਰਵਾਨਾ ਹੋਇਆ। ਕਿਸਾਨ ਆਗੂ ਸੁਰਜੀਤ ਸਿੰਘ ਫੂਲ ਤੇ ਸਤਵਿੰਦਰ ਚੌਟਾਲਾ ਨੇ ਜਥੇ ਦੀ ਅਗਵਾਈ ਕੀਤੀ। 1:02 ਤੇ ਕਿਸਾਨ ਸ਼ੰਭੂ ਤੇ ਕੀਤੀ ਗਈ 3 ਲੇਅਰ ਦੀ ਬੈਰੀਕੇਡਿੰਗ ਨੂੰ ਪਾਰ ਕਰ ਗਏ। ਜਿਵੇਂ ਹੀ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਤਾਂ ਕੰਡਿਆਲੀ ਤਾਰ ਨੇ ਉਹਨਾਂ ਦਾ ਰਾਹ ਰੋਕ ਲਿਆ, ਜਿਸ ਨੂੰ ਉਖਾੜ ਕੇ ਕਿਸਾਨਾਂ ਨੇ ਘੱਗਰ ਦੇ ਵਿੱਚ ਸੁੱਟ ਦਿੱਤਾ। ਹਰਿਆਣਾ ਪੁਲਿਸ ਲਗਾਤਾਰ ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕਣ ਦੇ ਲਈ ਸਪੀਕਰ ਤੇ ਅਨਾਉਂਸਮੈਂਟ ਕਰਦੀ ਰਹੀ, ਪਰ ਫਿਰ ਵੀ ਜਦੋਂ ਪ੍ਰਦਰਸ਼ਨਕਾਰੀ ਪਿੱਛੇ ਨਾ ਹਟੇ ਤਾਂ ਪੁਲਿਸ ਨੇ 1:04 ਤੇ ਹੰਝੂ ਗੈਸ ਦਾ ਇਸਤੇਮਾਲ ਸ਼ੁਰੂ ਕਰ ਦਿੱਤਾ।
ਇਸ ਵੇਲੇ ਪਹਿਲਾ ਹੰਝੂ ਗੈਸ ਦਾ ਗੋਲਾ ਜਿਹੜਾ ਵਾ ਉਹ ਹਰਿਆਣਾ ਪੁਲਿਸ ਵੱਲੋਂ ਛੱਡਿਆ ਗਿਆ ਵਾ ਔਰ ਹੁਣ ਸਿੱਧੀ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਜੇਕਰ ਅੱਗੇ ਵਧੇ ਤਾਂ ਫਿਰ ਅਸੀਂ ਹੋਰ ਸਾਨੂੰ ਜਿਹੜਾ ਐਕਸ਼ਨ ਲੈਣਾ ਪਏਗਾ। ਕੁਝ ਲੋਕਾਂ ਦੀ ਅੱਖਾਂ ਦੇ ਵਿੱਚ, ਕੁਝ ਕਿਸਾਨਾਂ ਦੀ ਅੱਖਾਂ ਦੇ ਵਿੱਚ ਹੰਝੂ ਗੈਸ ਦੇ ਗੋਲੇ ਜਿਹੜੇ ਨੇ ਉਹ ਲੱਗੇ ਨੇ ਔਰ ਉਸ ਤੋਂ ਬਾਅਦ ਜਿਹੜਾ ਬਿਲਕੁਲ ਆਹਮੋ ਸਾਹਮਣੇ ਹੋ ਗਏ ਸੀਗੇ, ਥੋੜਾ ਜਿਹਾ ਪਿੱਛੇ ਕਿਸਾਨ ਜਿਹੜੇ ਨੇ ਉਹ ਹਟੇ ਨੇ ਔਰ ਹੁਣ ਲਗਾਤਾਰ ਉਧਰੋਂ ਚੇਤਾਵਨੀ ਦਿੱਤੀ ਜਾ ਰਹੀ ਹੈ, ਲਗਾਤਾਰ ਉਸ ਪਾਸੋਂ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਇੱਥੇ ਬੈਠ ਜਾਓ ਜੇਕਰ ਬੈਠਣਾ ਹੈ, ਲੇਕਿਨ ਜੇਕਰ ਤੁਸੀਂ ਅੱਗੇ ਵਧੇ, ਜਾਲੀ ਨੂੰ ਹੱਥ ਪਾਇਆ ਤਾਂ ਫਿਰ ਅਸੀਂ ਐਕਸ਼ਨ ਲਵਾਂਗੇ, ਫਿਰ ਅਸੀਂ ਐਕਸ਼ਨ ਲਵਾਂਗੇ, ਫਿਰ ਅਸੀਂ ਕਾਰਵਾਈ ਕਰਾਂਗੇ।
ਕਿਸਾਨ ਕਰੀਬ 2.5 ਘੰਟੇ ਤੱਕ ਸ਼ੰਭੂ ਬਾਰਡਰ ਤੇ ਪੁਲਿਸ ਵੱਲੋਂ ਕੀਤੀ ਗਈ ਭਾਰੀ ਬੈਰੀਕੇਡਿੰਗ ਦੇ ਅੱਗੇ ਡਟੇ ਰਹੇ। ਕਦੇ ਲੋਹੇ ਦੇ ਕੈਬਿਨ ਤੇ ਚੜ੍ਹ ਕੇ ਉਸ ਨੂੰ ਪਾਰ ਕਰਨ ਦੀ ਕੋਸ਼ਿਸ਼ ਕੀਤੀ, ਕਦੇ ਕੈਬਿਨ ਦੇ ਪਿਛਲੇ ਪਾਸਿਓਂ ਟੱਪਣ ਦੀ ਕੋਸ਼ਿਸ਼ ਹੋਈ। ਜਦੋਂ ਕਿਸਾਨ ਪਿੱਛੇ ਨਹੀਂ ਹਟੇ ਤਾਂ ਫਿਰ 2:56 ਤੇ ਪੁਲਿਸ ਨੇ ਇੱਕ ਤੋਂ ਬਾਅਦ ਇੱਕ ਦਰਜਨ ਭਰ ਤੋਂ ਵੱਧ ਹੰਝੂ ਗੈਸ ਦੇ ਗੋਲੇ ਦਾਗੇ, ਜਿਸ ਵਿੱਚ ਕਈ ਕਿਸਾਨ ਜ਼ਖਮੀ ਹੋ ਗਏ।
ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਵਾਸਤੇ ਅਸੀਂ ਜਿਹੜਾ ਵਾ ਇਹ ਆਪਣੀ ਜਾਨ ਨਿਛਾਵਰ ਕਰਨ ਤੱਕ ਜਾਵਾਂਗੇ ਔਰ ਉਹ ਅਸੀਂ ਕਰ ਰਹੇ ਹਾਂ ਪੀਸਫੁਲੀ। नहीं, हमारे और ते तो शांति है, सरकार बल प्रयोग कर रही है कि अभी 5-6 की खबरें इस तरह का। हाँ देखिए, ये सब इस्तेमाल हो रहे हैं, ठीक है, ये सब हो रहा है। क्या कहेंगे सर? बहुत जबर कर रही है सरकार पीसफुली। हमने तो फिर अपील की है कि आप चेक करके हमें आगे जाने दीजिए।
ਕਿਸਾਨਾਂ ਵੱਲੋਂ ਰਾਹ ਰੋਕਣ ਦੇ ਇਲਜ਼ਾਮਾਂ ਤੇ ਹਰਿਆਣਾ ਪੁਲਿਸ ਨੇ ਕਿਹਾ ਕਿ ਪ੍ਰਦਰਸ਼ਨਕਾਰੀਆਂ ਦੇ ਕੋਲ ਦਿੱਲੀ ਜਾਣ ਦੀ ਇਜਾਜ਼ਤ ਨਹੀਂ ਹੈ ਅਤੇ ਹਰਿਆਣਾ ਸਰਕਾਰ ਨੇ ਪੰਜਾਬ ਦੇ ਨਾਲ ਲੱਗਦੇ ਅੰਬਾਲਾ ਦੇ 11 ਪਿੰਡਾਂ ਵਿੱਚ 9 ਦਸੰਬਰ ਤੱਕ ਇੰਟਰਨੈਟ ਸੇਵਾ ਬੰਦ ਕਰ ਦਿੱਤੀ ਹੈ।
परमिशन नहीं है इनके पास, परमिशन नहीं है।
कहाँ की परमिशन नहीं है? दिल्ली की,
दिल्ली में जाने की परमिशन नहीं है। हरियाणा की है ना दिल्ली की है।
हरियाणा में
ना हरियाणा की है ना दिल्ली की है। हरियाणा में से निकलने के लिए भी परमिशन चाहिए आपके पास।
अंबाला के अंदर धारा 163 रास्ते में चलने के लिए परमिशन चाहिए। अंबाला के अंदर धारा 163 बीएनएस लगी हुई है, धारा 163 बीएनएसएस लगी हुई है, प्लीज ले जाइए।
ਕਾਫੀ ਜਦੋਜਹਿਦ ਕਰਨ ਦੇ ਬਾਵਜੂਦ ਜਦੋਂ ਕਿਸਾਨ ਸ਼ੰਭੂ ਬਾਰਡਰ ਪਾਰ ਨਾ ਕਰ ਸਕੇ ਤਾਂ ਫਿਰ 3:30 ਵਜੇ ਕਿਸਾਨ ਆਗੂ ਪੰਧੇਰ ਨੇ ਜਥੇ ਨੂੰ ਵਾਪਸ ਬੁਲਾ ਲਿਆ ਅਤੇ ਕੇਂਦਰ ਸਰਕਾਰ ਨੂੰ ਗੱਲਬਾਤ ਸ਼ੁਰੂ ਕਰਨ ਦੇ ਲਈ ਕਿਹਾ।
ਅਸੀਂ ਪ੍ਰਸਤਾਵ ਉਹਨਾਂ ਨੂੰ ਦੇ ਦਿੱਤਾ ਹੈਗਾ ਵਾ ਵੀ ਤੁਸੀਂ ਇੱਕ ਤਾਂ ਸਾਨੂੰ ਪੀਸਫੁਲੀ ਜਾਣ ਦਿਓ, ਦੂਸਰਾ ਕੇਂਦਰ ਜਿਹੜਾ ਸਾਡੇ ਨਾਲ ਗੱਲ ਕਰੇ, ਇਹ ਖੇਤੀ ਮੰਤਰੀ ਸਮੇਤ ਕੋਈ ਮੰਤਰੀ ਆ ਜਾਣ ਕੇਂਦਰ ਦੇ, ਠੀਕ ਹੈ ਜੀ। ਔਰ ਉਹਨਾਂ ਨੇ ਮੰਗ ਪੱਤਰ ਮੰਗਿਆ, ਅਸੀਂ WhatsApp ਰਾਹੀਂ ਐਸਪੀ ਨੂੰ ਭੇਜ ਦਾਂਗੇ ਮੰਗ ਪੱਤਰ। ਜੇ ਉਹਨਾਂ ਦੀ ਚਿੱਠੀ ਆ ਗਈ ਭਲਾ ਵਾ, ਨਹੀਂ ਤਾਂ ਦੋਵੇਂ ਫੋਰਮ ਬਹਿ ਕੇ ਕਿੰਨੇ ਗੰਭੀਰ ਜ਼ਖਮੀ ਨੇ, ਕੀ ਹਾਲਾਤ ਨੇ, ਅਗਲੇ ਜਥੇ ਦੀ ਕੰਡੀਸ਼ਨ ਕੀ ਆ, ਸਾਰਾ ਕੁਝ ਵੇਖ ਕੇ ਤੁਹਾਨੂੰ।
ਜ਼ਿਕਰ ਖਾਸ ਹੈ ਕਿ 13 ਫਰਵਰੀ 2024 ਤੋਂ ਕਿਸਾਨ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਦਿੱਲੀ ਜਾਣ ਦੇ ਇੰਤਜ਼ਾਰ ਦੇ ਵਿੱਚ ਬੈਠੇ ਨੇ ਅਤੇ ਹੁਣ ਕਰੀਬ 10 ਮਹੀਨਿਆਂ ਦੇ ਬਾਅਦ ਕਿਸਾਨਾਂ ਦੇ ਵੱਲੋਂ ਫਿਰ ਦਿੱਲੀ ਕੂਚ ਦੇ ਲਈ ਕੋਸ਼ਿਸ਼ ਕੀਤੀ ਗਈ, ਪਰ ਹਰਿਆਣਾ ਪੁਲਿਸ ਨੇ ਕਿਸਾਨਾਂ ਦੀ ਕੋਸ਼ਿਸ਼ ਨਾਕਾਮ ਕਰ ਦਿੱਤੀ। ਸ਼ੰਭੂ ਬਾਰਡਰ ਤੋਂ ਪੰਕਜ ਕਪਾਹੀ ਦੇ ਨਾਲ ਮਨੋਜ ਰਾਠੀ, news18।
ਤੇ ਕਿਸਾਨਾਂ ਨੂੰ ਰੋਕੇ ਜਾਣ ਦੇ ਉੱਤੇ ਖੂਬ ਸਿਆਸਤ ਵੀ ਹੁੰਦੀ ਨਜ਼ਰ ਆ ਰਹੀ ਹੈ। ਕਿਸਾਨਾਂ ਦੇ ਖਿਲਾਫ ਹੋਏ ਐਕਸ਼ਨ ਦੇ ਉੱਤੇ ਰਾਹੁਲ ਗਾਂਧੀ ਦੀ ਸਟੇਟਮੈਂਟ ਵੀ ਆਈ ਪਾਰਲੀਮੈਂਟ ਦੇ ਵਿੱਚ ਲੀਡਰ ਆਫ ਆਪੋਜੀਸ਼ਨ ਨੇ, ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਕਿਸਾਨਾਂ ਤੇ ਹੰਝੂ ਗੈਸ ਦੇ ਗੋਲੇ ਦਾਗਣਾ ਨਿੰਦਣਯੋਗ ਹੈ। ਕਿਸਾਨ ਸਰਕਾਰ ਦੇ ਕੋਲ ਆਪਣੀ ਪੀੜ ਦੱਸਣ ਆ ਰਹੇ ਨੇ ਔਰ ਸਰਕਾਰ ਕਿਸਾਨਾਂ ਦੀਆਂ ਮੁਸ਼ਕਲਾਂ, ਮੰਗਾਂ ਨੂੰ ਗੰਭੀਰਤਾ ਦੇ ਨਾਲ ਸੁਣੇ। ਅਸੰਵੇਦਨਸ਼ੀਲ ਹੋ ਚੁੱਕੀ ਹੈ ਕੇਂਦਰ ਦੀ ਸਰਕਾਰ, ਇਹ ਵੀ ਰਾਹੁਲ ਗਾਂਧੀ ਵੱਲੋਂ ਐਲੀਗੇਸ਼ਨਸ ਲਗਾਏ ਗਏ, ਬਿਆਨ ਦਿੱਤਾ ਗਿਆ ਤੇ ਉਹਨਾਂ ਨੇ ਕਿਹਾ ਕਿ ਅਸੀਂ ਕਿਸਾਨਾਂ ਦੀਆਂ ਮੰਗਾਂ ਦਾ ਸਮਰਥਨ ਕਰਦੇ ਹਾਂ। ਅੰਨਦਾਤਾ ਖੁਸ਼ਹਾਲ ਹੋਵੇਗਾ ਤਾਂ ਦੇਸ਼ ਖੁਸ਼ਹਾਲ ਹੋਵੇਗਾ। ਉਧਰ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਤੇ ਹਰਿਆਣਾ ਪੁਲਿਸ ਦੇ ਵਿਚਾਲੇ ਹੋਏ ਟਕਰਾਅ ਤੇ ਵੱਖ-ਵੱਖ ਸਿਆਸੀ ਪ੍ਰਤੀਕਰਮ ਵੀ ਸਾਹਮਣੇ ਆਏ।
हर समस्या का हल टेबल पर बैठ के हो सकता है। आज नहीं होगा कल होगा, कल नहीं होगा परसों होगा। प्रयत्न नहीं छोड़ना चाहिए, एक दूसरे को समझने का प्रयत्न करना चाहिए, एक दूसरे को समझाने का प्रयत्न करना चाहिए। मैं भी कोशिश करूंगा कि किस तरह से बार बार बैठा जाए। कभी कभी जब बैठते हैं तो समस्या हल हो जाती है तुरंत। तो मैं सोचता हूं कि किसी बात का टकराव जो है वो समस्या का स्थायी हल नहीं है। स्थायी हल तो आपस में बैठ करके समस्याओं को समझना और जितना समझ करके एक दूसरे को समझा सकते हैं उसका प्रयत्न करना चाहिए।
ਕਿਸਾਨਾਂ ਨੂੰ ਜੇ ਉਹਨਾਂ ਦੀਆਂ ਜੈਨੂਅਨ, ਬੜੀਆਂ ਜੈਨੂਅਨ ਮੰਗਾਂ ਹੈਗੀਆਂ, right to protest is a fundamental right, Supreme Court ਕਹਿ ਸਕਿਆ, ਔਰ ਸਰਕਾਰ ਦਾ ਫਰਜ਼ ਬਣਦਾ ਕਿ ਜਿਹੜਾ ਬੰਦਾ ਪ੍ਰੋਟੈਸਟ ਕਰਦਾ ਉਹਦੇ ਨਾਲ ਗੱਲਬਾਤ ਕਰੇ, ਨਾ ਕਿ ਉਹਦੇ ਰਸਤੇ ਵਿੱਚ ਕਿੱਲਾਂ ਗੱਡੇ ਕੰਡੇ ਵਾਲੀਆਂ ਤਾਰਾਂ ਲਾਵੇ। ਜਿਹੜਾ ਕਿਸਾਨ ਦੇਸ਼ ਦਾ ਢਿੱਡ ਭਰਦਾ ਉਹਦੇ ਤੇ, ਮਜ਼ਦੂਰ ਦੇ ਉੱਤੇ ਜਿਹੜਾ ਸਵੇਰ ਤੋਂ ਸ਼ਾਮ ਤੱਕ ਮਿਹਨਤ ਕਰਦਾ, ਆਪਣੇ ਬੰਦਿਆਂ ਦੇ ਉੱਤੇ ਤੁਸੀਂ ਕੰਡੇ ਵਾਲੀਆਂ ਤਾਰਾਂ ਲਾ ਰਹੇ ਹੋ, ਧਾਰਾ 144 ਲਾ ਰਹੇ ਹੋ, ਇਹ ਕਿਹੋ ਜਿਹੀ ਸਰਕਾਰ ਹੈ ਜੀ? ਮੈਂ ਤਾਂ ਕਹਿ ਰਿਹਾ ਇਹੋ ਜਿਹੇ ਇਹ ਜਿਹੜੀ ਜੀਟੀ ਰੋਡ ਹੈ ਆਪਣੀ, ਜਿਹੜਾ ਸ਼ੇਰਸ਼ਾਹ ਸੂਰੀ ਮਾਰਗ ਹੈ, ਨਾ ਇਹ ਮੁਗਲਾਂ ਵੇਲੇ ਬੰਦ ਹੋਈ, ਨਾ ਅੰਗਰੇਜ਼ਾਂ ਵੇਲੇ ਬੰਦ ਹੋਈ, ਸਾਡਿਆਂ ਨੇ ਕਰਤੀ।
किसानों पर लाठीचार्ज, किसानों के रास्ते में नश्तर और कीलें बिछाने की बजाय किसानों को दिल्ली आने दिया जाए और शांतिप्रिय तरीके से उनके प्रतिनिधिमंडल से बात हो। और ये घोषणा बाकायदा प्रधानमंत्री जी किसानों से बात कर देश के सामने और संसद के समक्ष करें।